सन्यासी जब आते हैं तो आज दिन क्या है? गुरुवार। फोटो खींच लो।
ਨਹੀਂ, ਫੋਟੋ ਫੋਟੋ।
सन्यासी जब आते हैं और तो खुशी का प्रकाश होता है। वो कर कर आ गए तो विशाल फल की प्राप्ति होती, काम मक्ष मोक्ष बस। और सतगुरु मिल जाता तो कोटि कोटि पाप में मिल जाता। आज दिन आपने बुलाया नहीं, अपनी इच्छा से नहीं आए महाराज जी, तो महाराज चल कर बैठ गए, उनको बुलाया था। <laughs> तो बोले महाराज जी, बोले कि वो आशीर्वाद दे के जाना।
ਆਸ਼ੀਰਵਾਦ।
महाराज जी बोले अच्छा, तो बोले बैठ कर लीजिए। तो महाराज जी लाल खुशी बोले बैठ कर लेता हूँ बुलाया। तो देखिए समाज समाज और सेवा, जो समाज हमारे साथ है वो क्यों है? आप इससे शुभ कर्म किए।
ਸਭ ਨੂੰ ਪਹਿਲਾਂ ਜੈ ਸ਼੍ਰੀ ਰਾਮ। ਸਾਨੂੰ ਤੇ ਇੱਦਾਂ ਲੱਗਦਾ ਪਿਆ ਵੀ ਅਸੀਂ ਇਲੈਕਸ਼ਨ ਖੁਦ ਨਹੀਂ ਲੜਦੇ ਪਏ, ਸਾਡਾ ਵਾਰਡ ਸਾਡਾ ਇਲੈਕਸ਼ਨ ਲੜਦਾ ਪਿਆ। ਅਸੀਂ ਜਿਸ ਘਰ ਵੀ ਜਾਂਦੇ ਹਾਂ, ਜਿਸ ਪਰਿਵਾਰ 'ਚ ਵੀ ਮਿਲਦੇ ਹਾਂ, ਉਹ ਸਾਨੂੰ ਇਹੀ ਆਸ਼ਵਾਸਨ ਦਿੰਦੇ ਆ ਵੀ ਤੁਸੀਂ ਇੱਥੋਂ ਜਾਓ, ਤੁਹਾਡਾ ਇਲੈਕਸ਼ਨ ਤੁਸੀਂ ਨਹੀਂ ਲੜਦੇ, ਤੁਹਾਡਾ ਇਲੈਕਸ਼ਨ ਅਸੀਂ ਆਪ ਲੜਦੇ ਪਏ। ਅਸੀਂ ਤੁਹਾਡੇ ਕੰਮਾਂ ਤੋਂ ਬਹੁਤ ਖੁਸ਼ ਹੈਗੇ ਜਿਹੜੇ ਤੁਸੀਂ ਤਿੰਨ ਸਾਲ ਤੋਂ ਦਫ਼ਤਰ ਖੋਲ੍ਹ ਕੇ ਪ੍ਰਦੀਪ ਜੀ ਬੈਠੇ ਹੋ। ਤੁਸੀਂ ਸਾਡੇ ਸਾਰੇ ਆਧਾਰ ਕਾਰਡ, ਵਿਧਵਾ ਪੈਨਸ਼ਨਾਂ, ਬੁਢਾਪਾ ਪੈਨਸ਼ਨਾਂ, ਹੋਰ ਕੋਈ ਕਾਰਪੋਰੇਸ਼ਨ ਮੁਤੱਲਕ ਕੰਮ ਜਿਹੜੇ ਹੁੰਦੇ ਤੁਸੀਂ ਸਾਡੇ ਸਾਰੇ ਕਰਾਏ ਨੇ। ਹੁਣ ਆਹ ਜਿਹੜਾ ਟਾਈਮ ਹੈ ਤੁਹਾਡਾ ਮੁੱਲ ਮੋੜਨ ਦਾ ਟਾਈਮ ਆ। ਅਸੀਂ ਤੁਹਾਡਾ ਵੋਟ ਰੂਪੀ ਤੁਹਾਨੂੰ ਵੋਟ ਦੇ ਕੇ ਜਿਤਾ ਕੇ ਤੁਹਾਡਾ ਅਸੀਂ ਵੋਟ ਦਾ ਕੰਮਾਂ ਦਾ ਮੁੱਲ ਮੋੜ ਦੇਣਾ ਵਾ। ਤੇ ਤੁਸੀਂ ਆਪਣਾ ਆਪਣੀ ਕੰਪੇਨ ਕਰੋ, ਤੁਹਾਡੀ ਕੰਪੇਨ ਅਸੀਂ ਆਪ ਕਰਦੇ ਪਏ ਹਾਂ।
ਭਾਰੀ ਗਿਣਤੀ ਜਿਤਾਓਗੇ?
ਭਾਰੀ ਗਿਣਤੀ 'ਚ ਜੀ ਆਪਾਂ ਲੀਡ ਲੈ ਕੇ ਜਿੱਤਾਂਗੇ ਜੀ।
ਪ੍ਰਦੀਪ ਸ਼ਰਮਾ ਗੈਬੀ, ਵਾਰਡ ਨੰਬਰ ਦਸ ਤੋਂ ਤੁਹਾਡਾ ਆਪਣਾ ਸੇਵਾਦਾਰ, ਤੁਹਾਡਾ ਆਪਣਾ ਬੇਟਾ। ਅੱਜ ਚੁਣਾਵ ਪ੍ਰਚਾਰ ਦਾ ਆਖਰੀ ਦਿਨ ਹੈ, ਉੱਨੀ ਤਰੀਕ। ਸੋ ਅੱਜ ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਵੀ ਲੁਧਿਆਣੇ ਪਹੁੰਚ ਰਹੇ ਨੇ। ਸੋ ਮੈਂ ਸਾਰੇ ਵਾਰਡ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਤਿੰਨ ਸਾਲ ਤੋਂ ਮੈਂ ਤੁਹਾਡੀ ਨਿਰੰਤਰ ਸੇਵਾ ਦੇ ਵਿੱਚ ਲੱਗਾ ਹੋਇਆ। ਅੱਜ ਪ੍ਰਚਾਰ ਬੰਦ ਹੈ। ਮੈਂ ਡੋਰ ਟੂ ਡੋਰ ਹੁਣ ਉਹ ਮੁਹਿੰਮ ਜਿਹੜੀ ਮੀਟਿੰਗਾਂ ਦੀ ਸੀ ਉਹ ਨਹੀਂ ਸ਼ਾਮ ਤੋਂ ਬਾਅਦ ਹੋ ਪਾਣੀ। ਸੋ ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ, ਜਿੱਦਾਂ ਕਿ ਤਿੰਨ ਸਾਲ ਤੋਂ ਤੁਸੀਂ ਸਾਡੀ ਸੇਵਾ ਦੇਖਦੇ ਆਏ ਹੋ, ਇੱਕੀ ਤਰੀਕ ਨੂੰ ਤੁਸੀਂ ਸਾਰੇ ਮਿਲ ਕੇ ਵੱਧ ਤੋਂ ਵੱਧ ਵੋਟਾਂ ਪਾਓ ਤਾਂ ਕਿ ਆ ਤੁਹਾਡਾ ਆਪਣਾ ਦਾਸ, ਤੁਹਾਡਾ ਆਪਣਾ ਬੇਟਾ, ਤੁਹਾਡਾ ਆਪਣਾ ਦੋਸਤ ਤੁਹਾਡੀ ਆਉਣ ਵਾਲੇ ਪੰਜ ਸਾਲ ਵੀ ਸੇਵਾ ਕਰ ਸਕੇ। ਸੋ ਇਸ ਤਰ੍ਹਾਂ ਹੀ ਮੈਂ ਨਿਰੰਤਰ ਤੁਹਾਡੀ ਸੇਵਾ 'ਚ ਲੱਗਾ ਰਹਾਂਗਾ।
ਕੀ ਸੋਚਿਆ ਵਾਰਡ ਨੂੰ ਕਿੱਦਾਂ ਖੂਬਸੂਰਤ ਬਣਾ ਸਕਦੇ ਹੋ?
ਬਹੁਤ ਕੁਝ ਨਵੀਆਂ ਪਲੈਨਿੰਗਾਂ ਕਰੀ ਬੈਠੇ ਆ ਜੀ। ਪਹਿਲਾਂ ਤਾਂ ਤਾਰਾਂ ਦਾ ਜਿਹੜਾ ਮੇਨ ਜੰਜਾਲ ਹੈ ਸਾਡੇ ਵਾਰਡ ਨੰਬਰ ਦਸ ਦੇ ਵਿੱਚ, ਉਹ ਤੋਂ ਨਿਜਾਤ ਦਿਲਾਵਾਂਗੇ। ਸਾਡੇ ਗਲੀ ਗਲੀ ਦੇ ਵਿੱਚ ਜਿਹੜੀ ਜਿਹੜੀ ਗਲੀ ਦੇ ਵਿੱਚ ਜੋ ਜੋ ਪ੍ਰੋਬਲਮ ਹੈ, ਉਸ ਤੋਂ ਇਲਾਵਾ ਟਰਾਂਸਫਾਰਮਰ ਜਿਹੜੇ ਆਊਟ ਆਫ ਜਗ੍ਹਾ ਤੋਂ ਬਾਹਰ ਪਏ ਹੈ, ਫਿਰ ਮੇਨ ਗਲੀਆਂ ਟੁੱਟੀਆਂ ਹੋਈਆਂ, ਛੋਟੀ ਪੁਲੀ ਨੂੰ ਉਦਘਾਟਨ ਤਾਂ ਐਮ ਐਲ ਏ ਸਾਹਿਬ ਕਰ ਗਏ ਸੀਗੇ, ਲੇਕਿਨ ਕੋਡ ਆਫ ਕੰਡਕਟ ਲੱਗਣ ਕਰਕੇ ਕੰਮ ਨਹੀਂ ਸ਼ੁਰੂ ਹੋ ਪਾਇਆ। ਛੋਟੀ ਪੁਲੀ ਦਾ ਵੀ ਕੰਮ ਸ਼ੁਰੂ ਹੋਊਗਾ। ਫਿਰ ਉਸ ਤੋਂ ਇਲਾਵਾ ਸਟਰੀਟ ਲਾਈਟਾਂ, ਬੜੇ ਇੱਦਾਂ ਦੇ ਕੰਮ ਹੈਗੇ ਆ। ਵਾਰਡ ਨੂੰ ਸੋਹਣਾ ਬਣਾਉਣਾ, ਸੁੰਦਰ ਬਣਾਉਣਾ, ਤਾਂ ਕਿ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਜੋ ਵਾਰਡ ਦੇ ਵਿੱਚ ਕੰਮ ਨਹੀਂ ਹੋ ਪਾਏ, ਜੋ ਵਾਰਡ ਨੂੰ ਖੂਬਸੂਰਤ ਬਣਾਉਣਾ ਚਾਹੀਦਾ ਸੀ, ਉਹ ਨਹੀਂ ਬਣਾਇਆ ਗਿਆ, ਤਾਂ ਅਸੀਂ ਆਉਣ ਵਾਲੇ ਜਿਹੜੇ ਪੰਜ ਸਾਲਾਂ ਦੇ ਵਿੱਚ ਵਾਰਡ ਨੂੰ ਇੰਨਾ ਵਧੀਆ ਬਣਾਵਾਂਗੇ ਕਿ ਅਗਲੇ ਟਰਮ ਦੇ ਵਿੱਚ ਸਾਨੂੰ ਸਾਡੇ ਇਲਾਕਾ ਵਾਸੀਆਂ ਕੋਲ ਵੋਟ ਮੰਗਣ ਨਾ ਜਾਣਾ ਪਵੇ। ਉਹ ਕਹਿਣ ਵੀ ਨਹੀਂ, ਇਹਨੇ ਕੰਮ ਕਰਾਇਆ ਤਾਂ ਇਹ ਇਹਦਾ ਹੱਕਦਾਰ ਹੈ। ਜਿੱਦਾਂ ਕਿ ਹੁਣ ਵੀ ਉਹ ਕਹਿ ਹੀ ਰਹੇ ਆ, ਬਹੁਤ ਪਿਆਰ ਦੇ ਰਹੇ ਆ, ਬਹੁਤ ਆਸ਼ੀਰਵਾਦ ਦੇ ਰਹੇ ਆ, ਇੱਦਾਂ ਹੀ ਉਹ ਅੱਗੇ ਵੀ ਬਣਾ ਕੇ ਰੱਖਣਗੇ।
ਲੀਡ ਲੈ ਕੇ ਜਾਓਗੇ ਵੋਟਾਂ ਦੀ ਫਿਰ ਇਸ ਵਾਰੀ?
ਦੇਖੋ ਜੀ, ਇਹ ਤਾਂ ਬਹੁਤ ਕਿਰਪਾ ਹੈ ਸਾਡੇ ਇਲਾਕਾ ਵਾਸੀਆਂ ਦੀ, ਜਿੱਥੇ ਜਾ ਰਿਹਾ ਬਹੁਤ ਪਿਆਰ ਮਿਲ ਰਿਹਾ। ਸੋ ਇੱਦਾਂ ਹੀ ਉਮੀਦ ਹੈ। ਦੇਖੋ, ਆਸ ਉਮੀਦ ਤੇ ਦੁਨੀਆ ਜਿੰਦੀ ਹੈ, ਪਿਆਰ ਹੈ ਸਭ ਦਾ।
ਅੱਜ ਸਾਧੂ ਜੀ ਤੁਹਾਡੇ ਕੋਲ ਬਾਬਾ ਜੀ ਬਹੁਤ ਆਏ, ਆਸ਼ੀਰਵਾਦ ਦੇਣ ਆਏ ਬਾਬਾ ਜੀ ਆਸ਼ੀਰਵਾਦ।
ਇੱਕ ਏਰੀਏ 'ਚ ਲੁੱਟ ਖੋਹ ਬਹੁਤ ਹੁੰਦੀ।
ਬਾਬਾ ਜੀ ਆਸ਼ੀਰਵਾਦ ਦੇਣ ਆਏ ਸੀਗੇ ਜੀ ਸਾਡੇ ਪ੍ਰਯਾਗਰਾਜ ਤੋਂ। ਬਹੁਤ ਆਪਣੇ ਇਹਨਾਂ ਦਾ ਸੰਤ ਸਮਾਜ ਦਾ ਬਹੁਤ ਕਿਰਪਾ ਹੈ, ਸਾਰੇ ਜੈਨ ਸੰਤ ਸੰਤ ਸਮਾਜ ਦੀ ਸੰਤਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਚੱਲਦੇ ਹਾਂ। ਜਗਨਨਾਥ ਰਥ ਯਾਤਰਾ ਮਹੋਤਸਵ ਕਮੇਟੀ ਦੇ ਵਿੱਚ ਵੀ ਅਠਾਈ ਸਾਲ ਤੋਂ ਮੈਂ ਸੇਵਾ ਕਰ ਰਿਹਾ। ਗੋਬਿੰਦ ਗੋਧਾਮ, ਬਰਿੰਦਾਵਨ, ਜਗਨਨਾਥ ਫੂਡ ਫੋਰ ਲਾਈਫ, ਸਮਾਜ ਸੇਵਾ ਦੇ ਇੱਦਾਂ ਦੇ ਕਈ ਕੰਮ ਹੈ। ਮਾਨਵ ਕਲਿਆਣ ਟਰਸਟ ਹਨੂਮਾਨ ਮੰਦਿਰ ਸਾਡੇ ਉੱਥੇ ਮੈਂ ਐਜ਼ ਏ ਜਨਰਲ ਸੈਕਟਰੀ ਸੇਵਾ ਕਰ ਰਿਹਾ। ਬਟ ਸਮਾਜ ਸੇਵਾ ਦੇ ਇੱਦਾਂ ਦੇ ਕਈ ਕੰਮ ਹੈਗੇ ਆ। ਸੋ ਹੁਣ ਜਿਹੜੇ ਆ ਰਾਜਨੀਤੀ ਤੌਰ 'ਤੇ ਮੈਨੂੰ ਮੌਕਾ ਮਿਲਿਆ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ, ਸੋ ਇੱਦਾਂ ਹੀ ਹੈ, ਅਗਲੇ ਆਉਣ ਵਾਲੇ ਪੰਜ ਸਾਲ ਵੀ ਮੈਂ ਸੇਵਾ ਕਰਦਾ ਰਹਾਂਗਾ।
ਇੱਕ ਆਪਾਂ ਦੇਖਦੇ ਹਾਂ ਕਿ ਲੁੱਟ ਖੋਹ ਵਗੈਰਾ ਵੀ ਕਾਫੀ ਹੁੰਦੀ, ਮਹਿਲਾਵਾਂ ਵੀ ਮਹਿਲਾਵਾਂ ਲਈ ਕਿਸ ਤਰ੍ਹਾਂ ਦੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾਓਗੇ ਤੁਹਾਡੇ ਵੱਲੋਂ?
ਐਮ ਐਲ ਏ ਸਾਹਿਬ ਦੇ ਨਾਲ ਇਸ ਟੋਪਿਕ 'ਤੇ ਗੱਲ ਹੋਈ ਸੀ, ਉਹਨਾਂ ਨੇ ਇਸ ਦੇ ਲਈ ਸੀ ਐਮ ਸਾਹਿਬ ਦੇ ਨਾਲ ਵੀ ਅਰਜ਼ੀ ਕੀਤੀ ਹੈ। ਸਾਰੇ ਲੁਧਿਆਣੇ ਦੇ ਸਾਰੇ ਜਿੰਨੇ ਐਮ ਐਲ ਏ, ਉਹਨਾਂ ਨੇ ਜਾ ਕੇ ਅਰਜ਼ੀ ਕੀਤੀ ਵੀ ਸਾਡਾ ਪੁਲਿਸ ਸਟਾਫ ਇੱਥੇ ਵਧਾਇਆ ਜਾਵੇ, ਕਿਉਂਕਿ ਪੁਲਿਸ ਸਟਾਫ ਦੇ ਵਿੱਚ ਕਮੀ ਹੋਣ ਕਰਕੇ।
ਸੀ ਸੀ ਟੀ ਵੀ ਕੈਮਰੇ ਲਗਵਾਓਗੇ ਏਰੀਏ 'ਚ?
ਸੀ ਸੀ ਟੀ ਵੀ ਕੈਮਰੇ ਆਲਰੇਡੀ ਸਾਡੇ ਨਿਊ ਮਾਧੋਪੁਰੀ ਐਂਟਰੀ ਔਰ ਐਗਜ਼ਿਟ ਪੁਆਇੰਟ 'ਤੇ ਪੁਲੀਆਂ 'ਤੇ ਲੱਗੇ ਹੋਏ ਆ। ਤੁਸੀਂ ਆਉਂਗੇ ਦੇਖੋਗੇ ਜਦੋਂ ਉਹ ਲੱਗੇ ਹੋਇਆ, ਉਹਦਾ ਸਾਰਾ ਜਿਹੜਾ ਕੰਟਰੋਲ ਹੈ ਉਹ ਆਪਣਾ ਪੁਲਿਸ ਲਾਈਨ ਦੇ ਵਿੱਚ ਚੱਲ ਰਿਹਾ। ਸੋ ਇਹ ਸੀ ਸੀ ਟੀ ਵੀ ਕੈਮਰੇ ਤੋਂ ਅਸੀਂ ਬਹੁਤ ਆਪਣਾ ਜਿਵੇਂ ਐਕਸੀਡੈਂਟ ਹੋਇਆ ਸੀਗਾ ਜਾਂ ਚੋਰੀ ਦੀਆਂ ਕਈ ਵਾਰਦਾਤਾਂ ਤੋਂ ਇੱਥੋਂ ਨਕੇਲ ਪਾਈ ਹੈ ਇਸ ਸੀ ਸੀ ਟੀ ਵੀ ਕੈਮਰਿਆਂ ਤੋਂ।
ਇੱਕ ਵਾਰਡ ਨੰਬਰ ਦਸ ਦੀ ਮਤਲਬ ਐਂਟਰੀ ਪੁਆਇੰਟ 'ਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਕਰੋਗੇ, ਕਿਸ ਤਰ੍ਹਾਂ ਬਿਊਟੀਫਿਕੇਸ਼ਨ ਕਰੋਗੇ ਉਹਨਾਂ ਦੀ ਕਿ ਲੋਕਾਂ ਨੂੰ ਪਤਾ ਲੱਗੇ ਵਾਰਡ ਨੰਬਰ ਦਸ ਆਇਆ ਹੈ?
ਕਰਾਂਗੇ ਜੀ, ਬਿਲਕੁਲ ਕਰਾਂਗੇ। ਆਪਣਾ ਬਾਗਬਾਨੀ, ਫੁੱਲ ਬੂਟੇ, ਉਸ ਤੋਂ ਇਲਾਵਾ ਗਲੀਆਂ ਦੀ ਨਿਰੰਤਰ ਸਫਾਈ, ਫਿਰ ਸਫਾਈ ਸੇਵਕਾਂ ਦੀ ਹੋਰ ਭਰਤੀ, ਜਿਹੜੇ ਘੱਟ ਹੈ ਉਹਨਾਂ ਨੂੰ ਹੋਰ ਭਰਤੀ ਕੀਤੇ ਜਾਣਗੇ, ਸੀਵਰੇਜ ਮੈਨ, ਬਹੁਤ ਕੁਛ ਸੋਚੀ ਬੈਠੇ ਹਾਂ ਜੀ। ਮੌਕਾ ਮਿਲੂਗਾ ਤਾਂ ਨਿਰਾਸ਼ ਨਹੀਂ ਕਰਾਂਗੇ ਕਿਸੇ ਨੂੰ।
ਅਤੇ ਹੁਣ ਆਖਿਰ 'ਚ ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਸਮੇਂ ਬਹੁਤ ਘੱਟ ਬਚਿਆ, ਆਖਰੀ ਦਿਨ ਹੈ ਅੱਜ, ਤੇ ਕੀ ਅਪੀਲ ਕੀ ਕਰੋਗੇ ਲੋਕ?
ਅਪੀਲ ਇਹੀ ਹੈ ਜੀ, ਵੱਧ ਤੋਂ ਵੱਧ ਆਪਣੇ ਘਰਾਂ ਚੋਂ ਨਿਕਲ ਕੇ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ, ਯਾਰਾਂ, ਸਪੋਰਟਰਾਂ ਨੂੰ, ਸਾਰਿਆਂ ਨੂੰ, ਗੁਆਂਢੀਆਂ ਨੂੰ, ਸਭ ਨੂੰ ਕਹੋ ਕਿ ਇੱਕੀ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾਓ। ਦੋ ਨੰਬਰ ਦਾ ਬਟਨ ਦਬਾਉਣਾ ਹੈ। ਦੋ ਨੰਬਰ ਦਾ ਬਟਨ ਦਬਾ ਕੇ ਆਪਾਂ ਇੱਕ ਬਦਲਾਵ ਲੈ ਕੇ ਆਉਣਾ ਹੈ। ਜਿਹੜੇ ਪੰਦਰਾਂ ਸਾਲ ਤੋਂ ਸੱਤਾ ਸੁੱਖ ਭੋਗ ਰਹੇ ਆ, ਲੇਕਿਨ ਵਾਰਡ 'ਚ ਕੁਝ ਕੰਮ ਨਹੀਂ ਕੀਤਾ, ਕਿਤੇ ਨਜ਼ਰ ਨਹੀਂ ਆਏ ਪਿਛਲੇ ਸੱਤ ਸਾਲ ਤੋਂ। ਹੁਣ ਤੁਸੀਂ ਆਪ- ਆਪਣਾ ਇੱਕ ਇਸ ਉਂਗਲ ਦੇ ਨਾਲ ਜਿਹੜਾ ਬਟਨ ਦਬਾਉਣਾ, ਉਹਦੇ ਨਾਲ ਪੰਜ ਸਾਲ ਦਾ ਤੁਹਾਡਾ ਭਵਿੱਖ ਨਿਸ਼ਚਿਤ ਹੋਣਾ। ਸੋ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਦੋ ਨੰਬਰ ਬਟਨ ਦਬਾਓ, ਤਾਂ ਕਿ ਮੈਂ ਤੁਹਾਡੀ ਆਉਣ ਵਾਲੇ ਪੰਜ ਸਾਲ ਹੋਰ ਸੇਵਾ ਕਰ।